ਸਤਿ ਸ਼੍ਰੀ ਅਕਾਲ, Punjab Updates ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ। ਤੁਸੀਂ ਵੇਖ ਰਹੇ ਹੋ ਪੰਜਾਬ ਦੀਆਂ ਖਾਸ ਖਬਰਾਂ। ਸੰਸਦ ਮੈਂਬਰ ਮਾਲਵਿੰਦਰ ਸਿੰਘ ਕੰਗ ਨੇ ਸੰਸਦ ਦੇ ਸਰਦਰੁੱਤ ਸੈਸ਼ਨ ਦੌਰਾਨ ਕਿਹਾ ਕਿ ਵੰਦੇ ਮਾਤਰਮ ਦੀ ਅਸਲ ਭਾਵਨਾ ਉੱਚੀ ਬਿਆਨਬਾਜ਼ੀ ਜਾਂ ਪੈਦਾ ਕੀਤੀ ਕੱਟੜਤਾ ਦੇ ਵਿੱਚ ਨਹੀਂ ਹੈ। ਇਹ ਜਨਰਲ ਹਰਬਖਸ਼ ਸਿੰਘ ਅਤੇ ਅਬਦੁਲ ਹਾਮਿਦ ਦੀਆਂ ਮਹਾਨ ਕੁਰਬਾਨੀਆਂ ਵਿੱਚ ਵਸਦੀ ਹੈ, ਜਿਨ੍ਹਾਂ ਨੇ ਇੱਕ ਮਾਤ ਭੂਮੀ ਦੇ ਪੁੱਤਰਾਂ ਵਜੋਂ ਭਾਰਤ ਦੀ ਰੱਖਿਆ ਕੀਤੀ ਹੈ। ਸੰਸਦ ਦੇ ਆਗਮਨ ਸਦਨ ਵਿੱਚ ਉਹ ਵੰਦੇ ਮਾਤਰਮ ਦੇ 150 ਸਾਲਾਂ ਨੂੰ ਉਹਨਾਂ ਯਾਦ ਕੀਤਾ ਹੈ। ਉਹ ਗੀਤ ਜਿਸ ਨੇ ਸਰਦਾਰ ਕਰਤਾਰ ਸਿੰਘ ਸਰਾਭਾ, ਗਦਰੀਆਂ ਅਤੇ ਅਣਗਿਣਤ ਸ਼ਹੀਦਾਂ ਦੇ ਦਿਲਾਂ 'ਚ ਆਜ਼ਾਦੀ ਦੀ ਅੱਗ ਨੂੰ ਜਗਾਇਆ, ਜਿਨ੍ਹਾਂ ਨੇ ਭਾਰਤ ਲਈ ਆਪਣਾ ਸਭ ਕੁਝ ਕੁਰਬਾਨ ਕੀਤਾ। ਅਜਿਹੇ ਸਮੇਂ ਜਦੋਂ ਪੰਜਾਬ ਤੇ ਬੰਗਾਲ ਅਜੇ ਵੀ ਵੰਡ ਦੇ ਦਾਗ ਪਹਿਨੇ ਹੋਏ ਨੇ, ਰਾਸ਼ਟਰ ਨੂੰ ਵੰਡ ਦੀ ਰਾਜਨੀਤੀ ਤੋਂ ਉੱਪਰ ਉੱਠ ਕੇ ਉਦੇਸ਼ ਦੀ ਏਕਤਾ ਨੂੰ ਮੁੜ ਖੋਜਣਾ ਚਾਹੀਦਾ ਹੈ। ਜਨਰਲ ਹਰਬਖਸ਼ ਸਿੰਘ ਅਤੇ ਅਬਦੁਲ ਹਮੀਦ ਵਰਗੇ ਨਾਇਕ ਦੇਣ ਵਾਲੇ ਘੱਟ ਗਿਣਤੀਆਂ ਨੂੰ ਦੂਜੇ ਦਰਜੇ ਦੇ ਨਾਗਰਿਕ ਨਹੀਂ ਮੰਨਿਆ ਜਾ ਸਕਦਾ। ਮਾਲਵਿੰਦਰ ਸਿੰਘ ਕੰਗ ਨੇ ਕਿਹਾ ਕਿ ਉਹਨਾਂ ਦੀਆਂ ਕੁਰਬਾਨੀਆਂ ਵੰਦੇ ਮਾਤਰਮ ਦੀ ਜ਼ਿੰਦਾ ਆਤਮਾ ਨੇ। ਗੁਰੂ ਨਾਨਕ ਦੇਵ ਜੀ ਦੇ ਮਾਨਸ ਕੀ ਜਾਤ ਸਭੇ ਏਕੋ ਪਹਿਚਾਨਬੋ ਦੇ ਸੱਦੇ ਤੋਂ ਲੈ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਦੂਸਰਿਆਂ ਦੇ ਹੱਕਾਂ ਦੀ ਰਾਖੀ ਲਈ ਸਰਵੋਤਮ ਕੁਰਬਾਨੀ ਤੱਕ ਭਾਰਤ ਦੀ ਆਤਮਾ ਹਮੇਸ਼ਾ ਬਹੁਵਚਨ, ਬਹਾਦਰ ਤੇ ਨਿਆਂਪੂਰਨ ਰਹੀ ਹੈ।
ਵੰਦੇ ਮਾਤਰਮ ਦੇ ਗੀਤ ਦੇ 150 ਸਾਲ ਤੇ ਤੁਸੀਂ ਮੈਨੂੰ ਇੱਕ ਅਹਿਮ ਵਿਸ਼ੇ ਤੇ ਬੋਲਣ ਦਾ ਮੌਕਾ ਦਿੱਤਾ ਹੈ। ਮੈਂ ਜਿੱਥੇ ਤੁਹਾਡਾ ਧੰਨਵਾਦ ਕਰਦਾ ਹਾਂ, ਉੱਥੇ ਉਸ ਸਮੇਂ ਨੂੰ ਯਾਦ ਕਰਦੇ ਹੋਏ ਵੰਦੇ ਮਾਤਰਮ ਦੇ ਗੀਤ ਦੀ ਜਿਹੜੀ ਸਪਿਰਿਟ ਸੀ, ਉਹਨੇ ਸਾਡੇ ਪੰਜਾਬ ਤੱਕ, ਚਾਹੇ ਉਹ ਕਰਤਾਰ ਸਿੰਘ ਸਰਾਭਾ ਹੋਵੇ, ਚਾਹੇ ਬਾਬਾ ਗਦਰੀ ਬਾਬੇ ਹੋਣ, ਸਾਰਿਆਂ ਨੇ ਇਸ ਦੇਸ਼ ਦੀ ਆਜ਼ਾਦੀ ਵਾਸਤੇ ਆਪਣਾ ਸਾਰਾ ਕੁਝ ਕੁਰਬਾਨ ਕਰਤਾ। ਜ਼ਰੂਰਤ ਤੇ ਸਭਾਪਤੀ ਜੀ ਇਹ ਸੀ ਕਿ ਅੱਜ 150 ਸਾਲ ਬਾਅਦ ਵੰਦੇ ਮਾਤਰਮ ਦੇ 150 ਸਾਲਾਂ ਤੇ ਆਪਾਂ ਉਸ ਗੀਤ ਦੀ ਜਿਹੜੀ ਸਪਿਰਿਟ ਹੈ, ਉਹ ਸਪਿਰਿਟ ਤੇ ਮੌਜੂਦਾ ਸਰਕਾਰ ਪਹਿਰਾ ਦੇ ਰਹੀ ਹੈ ਕਿ ਨਹੀਂ ਦੇ ਰਹੀ, ਇਹਦੇ ਤੇ ਆਤਮ ਚਿੰਤਨ ਤੇ ਮੰਥਨ ਕਰਨ ਦੀ ਲੋੜ ਹੈ। ਮੈਨੂੰ ਇਹ ਲੱਗਦਾ ਹੈ ਕਿ ਅੱਜ ਇਸ ਡਿਸਕਸ਼ਨ ਦਾ ਮਕਸਦ ਸਿਰਫ ਇਹ ਹੈ ਕਿ ਆਉਣ ਵਾਲੇ ਇਲੈਕਸ਼ਨ 'ਚ, ਖਾਸ ਕਰ ਕਈ ਮੈਂਬਰ ਸਾਹਿਬਾਨਾਂ ਨੇ ਜ਼ਿਕਰ ਵੀ ਕੀਤਾ ਕਿ ਵੈਸਟ ਬੰਗਾਲ ਦੀ ਵਾਰੀ ਹੈ, ਸਿਰਫ ਔਰ ਸਿਰਫ ਸਮਾਜ ਨੂੰ ਵੰਡਣ ਦੀ ਗੱਲ ਹੈ। ਵੰਦੇ ਮਾਤਰਮ ਗੀਤ ਦੇ ਰਾਹੀਂ ਜਦੋਂ ਟੋਲੀਆਂ ਬਣਾ ਬਣਾ ਕੇ ਨੌਜਵਾਨ ਦੇਸ਼ ਤੇ ਕੁਰਬਾਨ ਹੋਣ ਦਾ ਜਜ਼ਬਾ ਭਰਦੇ ਸੀ, ਔਰ ਸਭ ਤੋਂ ਵੱਧ ਕੁਰਬਾਨੀਆਂ ਔਰ ਜਿਹੜਾ ਪਾਰਟੀਸ਼ਨ ਹੋਇਆ, ਉਹ ਜਾਂ ਤੇ ਵੈਸਟ ਬੰਗਾਲ ਦਾ ਹੋਇਆ ਜਾਂ ਪੰਜਾਬ ਦਾ ਹੋਇਆ। ਸਭ ਤੋਂ ਵੱਧ ਜਿਹੜੇ ਲੋਕ ਸ਼ਹੀਦ ਹੋਏ, ਉਹ ਦੋਨਾਂ ਇਹ ਸੂਬਿਆਂ ਦੇ ਹੋਏ ਔਰ ਲੱਖਾਂ ਦੀ ਤਾਦਾਦ ਚ ਲੋਕ ਮਾਈਗ੍ਰੇਟ ਹੋ ਗਏ। ਔਰ ਇਸ ਆਜ਼ਾਦੀ ਲੈਣ ਤੋਂ ਬਾਅਦ ਵੀ ਜਿਹੜੀ ਵੰਦੇ ਮਾਤਰਮ ਦੀ ਸਪਿਰਿਟ ਹੈ, ਉਹ ਦੇਸ਼ ਦੀ ਆਜ਼ਾਦੀ ਨੂੰ ਬਰਕਰਾਰ ਰੱਖਣ 'ਚ, ਚਾਹੇ ਜਨਰਲ ਹਰਬਖਸ਼ ਜੀ ਦੀ ਗੱਲ ਕਰ ਲਈਏ, ਚਾਹੇ ਅਬਦੁਲ ਹਮੀਦ ਦੀ ਗੱਲ ਕਰ ਲਈਏ, ਉਹ ਹਮੇਸ਼ਾ ਬਰਕਰਾਰ ਰਹੀ ਹੈ। ਲੇਕਿਨ ਮੌਜੂਦਾ ਸਮੇਂ 'ਚ ਇਸ ਤਰ੍ਹਾਂ ਲੱਗਦਾ ਹੈ ਕਿ ਅੱਜ ਫੇਰ ਲੋੜ ਹੈ ਮੁਲਕ ਨੂੰ ਵੰਦੇ ਮਾਤਰਮ ਤੇ ਇਕਜੁੱਟ ਹੋਣ ਦੀ, ਕਿਉਂਕਿ ਦੇਸ਼ 'ਚ ਸਰਕਾਰ ਜਿਹੜੀ ਹੈ ਮਾਈਨੋਰਟੀਜ਼, ਖਾਸ ਕਰ ਜਿਹੜੀ ਮਾਈਨੋਰਟੀਜ਼ ਹੈ, ਉਹਨਾਂ ਦੇ ਹੱਕਾਂ ਨੂੰ ਕੁਚਲਿਆ ਜਾ ਰਿਹਾ। ਜਿੱਥੇ ਇਹਨਾਂ ਦੀ ਸਰਕਾਰ ਨਹੀਂ ਬਣ ਰਹੀ ਪੰਜਾਬ ਵਰਗੇ ਸੂਬਿਆਂ 'ਚ, ਉਹਨਾਂ ਦੀ ਉਹ ਸੂਬਾ ਜਿਹਨੇ ਸਭ ਤੋਂ ਵੱਧ ਸ਼ਹਾਦਤ ਦਿੱਤੀ, ਉਹਦੀ ਕੈਪੀਟਲ ਲੈਣ ਦੇ ਜਿਹੜੇ ਆ ਉਹ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ। ਪੰਜਾਬ ਦਾ ਪਾਰਟੀਸ਼ਨ ਸਿਰਫ ਦੇਸ਼ ਦੀ ਆਜ਼ਾਦੀ ਸਮੇਂ ਨਹੀਂ ਹੋਇਆ ਸਭਾਪਤੀ ਜੀ, ਉਸ ਤੋਂ ਬਾਅਦ ਵੀ ਹਰਿਆਣਾ ਜਿਹੜਾ ਸਾਡੇ ਪੰਜਾਬ ਦਾ ਹਿੱਸਾ ਸੀ, ਉਹ ਵੀ ਸਾਡੇ ਤੋਂ ਖੋਹ ਲਿਆ, ਤੁਹਾਡਾ ਵੀ ਸੂਬਾ ਹੈ। ਅੱਜ ਲੋੜ ਹੈ, ਗੁਰੂ ਸਾਹਿਬਾਨਾਂ ਨੇ ਕਈ ਸਦੀਆਂ ਪਹਿਲਾਂ ਜਦੋਂ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਧਰਤੀ ਮਾਂ ਦੀ ਇੰਪੋਰਟੈਂਸ ਜਿਹੜੀ ਆ ਉਹ ਤਾਂ ਬਹੁਤ ਸਦੀਆਂ ਪਹਿਲਾਂ ਉਹਨਾਂ ਨੇ ਦੇ ਦਿੱਤੀ ਸੀ। ਸਾਡੇ ਸੂਰਮਿਆਂ ਨੇ, ਚਾਹੇ ਉਹ ਸ਼ਹੀਦ ਆਜਮ ਭਗਤ ਸਿੰਘ ਹੋਵੇ, ਚੰਦਰ ਸ਼ੇਖਰ ਆਜ਼ਾਦ ਹੋਵੇ, ਚਾਹੇ ਕਰਤਾਰ ਸਿੰਘ ਸਰਾਭਾ ਹੋਵੇ, 17-17 ਸਾਲ ਦੀ ਉਮਰ 'ਚ, 21-21 ਸਾਲ ਦੀ ਉਮਰ 'ਚ ਉਹਨਾਂ ਨੇ ਇਸ ਦੇਸ਼ ਦੇ ਭਾਈਚਾਰੇ ਨੂੰ, ਇਸ ਦੇਸ਼ ਦੀ ਏਕਤਾ ਨੂੰ ਔਰ ਇਸ ਦੇਸ਼ ਦੀ ਸਪਿਰਿਟ ਨੂੰ ਜਿਹੜੇ ਸਾਡੇ ਗੁਰੂਆਂ ਨੇ, ਰਿਸ਼ੀਆਂ ਮੁਨੀਆਂ ਨੇ ਦਿਖਾਈ ਹੈ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨਵੋ, ਉਹਨੂੰ ਮਜ਼ਬੂਤ ਬਣਾਉਣ ਲਈ, ਉਹਨੂੰ ਇੱਕ ਬਣਾਉਣ ਲਈ ਹਮੇਸ਼ਾ ਆਪਣੀਆਂ ਕੁਰਬਾਨੀਆਂ ਦਿੱਤੀਆਂ। ਮੈਨੂੰ ਲੱਗਦਾ ਅੱਜ ਜਦੋਂ 150 ਸਾਲ ਵੰਦੇ ਮਾਤਰਮ ਗੀਤ ਨੂੰ ਹੋ ਗਏ, ਉਸ ਟਾਈਮ ਅੱਜ ਪ੍ਰਧਾਨ ਮੰਤਰੀ ਸਾਹਿਬ ਨੇ ਵੀ ਜ਼ਿਕਰ ਕੀਤਾ ਕਿ 350 ਸਾਲ ਹੋ ਗਏ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ। ਅੱਜ ਜ਼ਰੂਰਤ ਇਹ ਸੀ ਜਿਹੜੀ ਮਨੁੱਖੀ ਅਧਿਕਾਰਾਂ ਨੂੰ, ਹਿਊਮਨ ਰਾਈਟਸ ਨੂੰ ਬਚਾਉਣ ਲਈ ਗੁਰੂ ਤੇਗ ਬਹਾਦਰ ਸਾਹਿਬ ਨੇ 350 ਸਾਲ ਪਹਿਲਾਂ ਸ਼ਹਾਦਤ ਦਿੱਤੀ, ਜਦੋਂ ਕਸ਼ਮੀਰ ਦੇ ਪੰਡਤ ਉਹਨਾਂ ਕੋ ਗੁਹਾਰ ਲੈ ਕੇ ਆਏ, ਉਸ ਸਪਿਰਿਟ ਤੇ ਉਹਨਾਂ ਦਾ ਜਿਹੜਾ ਜਜ਼ਬਾ ਸੀ, ਜਿਹੜੀ ਉਹਨਾਂ ਦੀ ਸ਼ਹਾਦਤ ਹੋਈ ਆ, ਜਿਹੜਾ ਉਹਦਾ ਮੈਸੇਜ ਆ, ਉਹ ਸਾਰੀ ਦੁਨੀਆ ਨੂੰ ਦੇਣ ਦੀ ਲੋੜ ਸੀ ਔਰ ਤੇ ਚਰਚਾ ਕਰਨ ਦੀ ਲੋੜ ਸੀ। ਅੱਜ ਆਓ, ਅੱਜ ਸਿਰਫ ਔਰ ਸਿਰਫ ਵੰਦੇ ਮਾਤਰਮ ਦੇ ਬਹਾਨੇ ਕਿਤੇ ਸਮਾਜ ਨੂੰ ਪਾੜਨ ਦੀ, ਸਮਾਜ ਨੂੰ ਵੰਡਣ ਦੀ ਜਿਹੜੀ ਇਹ ਵੋਟ ਬੈਂਕ ਦੀ ਪੋਲਿਟਿਕਸ ਆ, ਮੈਨੂੰ ਇਹ ਤੋਂ ਲੱਗਦਾ ਗੁਰੇਜ਼ ਕਰਨਾ ਚਾਹੀਦਾ ਸੀ ਸਰਕਾਰ ਨੂੰ।
ਫਿਲਹਾਲ Punjab Updates ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।